ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਖਾਸ ਕਰਕੇ ਕਥਾਵਾਚਕਾਂ ਨੂੰ, ਅੱਜ ਦੇ ਸਮੇਂ ਦੇ ਵਿੱਚ ਸਿੱਖਾਂ ਨੂੰ ਸਭ ਤੋਂ ਵੱਧ ਦੁਬਿਧਾ ਦੇ ਵਿੱਚ ਬਾਬਿਆਂ ਨੇ ਨਹੀਂ ਪਾਇਆ, ਸਾਡੇ ਕਥਾਵਾਚਕਾਂ ਨੇ ਪਾਇਆ ਸਾਨੂੰ। ਕੋਈ ਕਹਿੰਦਾ ਜੀ ਆਹ ਹੈ ਨਹੀਂ ਇਤਿਹਾਸ 'ਚ, ਕੋਈ ਕਹਿੰਦਾ ਆਹ ਹੈ ਨਹੀਂ, ਆਹ ਹੈ ਨਹੀਂ। ਤੁਸੀਂ ਠੇਕਾ ਲਿਆ ਇਤਿਹਾਸ ਦਾ ਸਾਰਿਆਂ ਨੇ? ਸਾਰੇ ਆਪੋ ਆਪਣੀਆਂ ਰਾਇਆਂ ਦੀ ਜਾਂਦੇ ਆ ਜੀ, ਆਹ ਇਤਿਹਾਸ ਦੇ ਵਿੱਚ ਆਹ ਹੈ ਨਹੀਂ, ਉਹ ਹੈ ਨਹੀਂ, ਉਹ ਹੈ ਨਹੀਂ। ਲੋਕਾਂ ਦੀ ਸ਼ਰਧਾ ਤੋੜ ਰੱਖੀ ਹੈ ਜੀ। ਬਾਣੀ ਨੂੰ ਕੱਲਾ ਗਿਆਨ ਦਾ ਸੋਮਾ ਬਣਾ ਰੱਖਿਆ ਨੇ। ਜਦੋਂ ਸਾਡਾ ਗੁਰੂ ਝੁਕ ਗਿਆ, ਜਿਹਨੇ ਗੱਦੀ ਦਿੱਤੀ ਹੈ, ਕਹਿੰਦੇ ਭਾਈ ਗੁਰੂ ਮਾਨਿਓ ਗ੍ਰੰਥ ਕਹਿਤਾ ਨਾ, ਅੱਜ ਜਿਹੜਾ ਸਾਡਾ ਜਿਹਨੂੰ ਅਸੀਂ ਪਿਤਾ ਕਹਿੰਦੇ ਆ ਨਾ, ਦਸਵੇਂ ਪਾਤਸ਼ਾਹ, ਜਦੋਂ ਉਹ ਸਿਰ ਨਿਵਾ ਗਿਆ ਤੇ ਅਸੀਂ ਉਹਨੂੰ ਕਿਉਂ ਨਹੀਂ ਨਿਵਾਉਂਦੇ? ਉਸੇ ਗੁਰੂ ਤੇ ਸ਼ੰਕਾ ਕਰੀ ਜਾਂਦੇ ਅਸੀਂ, ਬਾਣੀ ਤੇ ਸ਼ੰਕਾ ਕੇ ਗ੍ਰੰਥ ਨੂੰ ਕੱਲਾ ਗਿਆਨ ਦਾ ਸੋਮਾ ਗਾ, ਹੋਰ ਕੁਛ ਨਹੀਂ। ਸਾਡੇ ਕਥਾਵਾਚਕਾਂ ਨੇ ਬੇੜਾ ਗਰਕ ਕੀਤਾ ਪਿਆ ਸਾਡਾ। ਮਹਾਨ ਯੋਧੇ ਨੇ ਸਾਡੇ ਹੋਏ। ਕੋਈ ਕਹਿੰਦਾ ਬਾਬਾ ਦੀਪ ਸਿੰਘ ਨੇ ਸੀਸ ਨਹੀਂ ਧਰਿਆ ਕਹਿੰਦੇ ਤਲੀ ਤੇ। ਕੱਲ੍ਹ ਨੂੰ ਤੁਸੀਂ ਵੀ ਕਦੋਂ ਬੰਦ ਬੰਦ ਵੀ ਨਹੀਂ ਕੱਟਿਆ ਭਾਈ ਮਨੀ ਦਾ। ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਵੀ ਨਹੀਂ ਬੈਠੇ, ਇਹ ਵੀ ਬਦਲ ਦੋ। ਓਕੇ, ਬਾਬਾ ਦੀਪ ਸਿੰਘ ਤਲੀ ਤੇ ਸੀਸ ਰੱਖ ਕੇ ਕਿਵੇਂ ਲੜ ਪੂਗਾ? ਤੇ ਫਿਰ ਤਵੀ ਤੇ ਬੈਠ ਕੇ ਕਿਵੇਂ ਕਿਵੇਂ ਫਿਰ ਸਬਰ ਕਰ ਲਿਆ? ਤੇਰਾ ਕੀਆ ਮੀਠਾ ਲਾਗੇ ਤੇ ਫਿਰ ਕਰਕੇ ਦਿਖਾਓ ਫਿਰ ਸਾਰੇ। ਜੇ ਤਲੀ ਤੇ ਸੀਸ ਰੱਖ ਕੇ ਲੜਿਆ ਨਹੀਂ ਜਾਂਦਾ, ਫਿਰ ਤਵੀ ਤੇ ਵੀ ਕਿਵੇਂ ਬੈਠਿਆ ਜਾਊ? ਇਹ ਤੁਸੀਂ ਸ਼ੰਕਾ ਖੜੀਆਂ ਕਰਤੇ ਹੋ ਸਿੱਖ ਧਰਮ ਦੇ ਵਿੱਚ, ਸਾਰੇ ਪਖੰਡ ਕਰਨ ਲੱਗ ਗਏ, ਪਾ ਕੇ ਚੋਲਾ ਆਪਦੇ ਆਪ ਨੂੰ ਬਾਬਾ ਕਹਿਣ ਲੱਗ ਗਏ। ਮੇਰੇ ਤੇ ਵੀ ਲੋਕ ਟਿੱਪਣੀਆਂ ਕਰਨਗੇ, ਤੂੰ ਕੀ ਚੋਲਾ ਪਾਇਆਗਾ। ਮੈਂ ਨਹੀਂ ਪਾਇਆ ਚੋਲਾ, ਪਰ ਮੈਨੂੰ ਇਤਿਹਾਸ ਦੀ ਜਾਣਕਾਰੀ ਹੈ। ਜਿਨ੍ਹਾਂ ਲੋਕਾਂ ਨੇ ਸਾਨੂੰ ਗੁਰੂ ਨਾਲ ਤੋੜ ਰੱਖਿਆ ਹੈਗਾ, ਕੋਈ ਸ਼ਰਧਾ ਨਹੀਂ ਰਹੀ ਹਰੇਕ ਦੇ ਵਿੱਚ। ਕਿਹਨੇ ਤੋੜੀ? ਸਾਡੇ ਬਾਬਿਆਂ ਨੇ, ਜਿਹੜੇ ਚੋਲੇ ਪਾਏ ਸੀ ਉਹਨਾਂ ਨੇ ਤੋੜੀ ਹੈ। ਉਹਨਾਂ ਨੇ ਸਾਡੀ ਸਿੱਖੀ ਦਾ ਨਾਸ਼ ਕਰ ਦਿੱਤਾ ਗਾ। ਦੱਸੋ ਕਿੱਥੋਂ ਸਹੀ ਨੇ? ਇੱਥੇ ਹਰੇਕ ਬੰਦਾ ਪਾ ਕੇ ਚੋਲਾ ਤੇ ਹਰੇਕ ਬੰਦਾ ਹਰੇਕ ਬਿਆਨ ਦਿੰਦਾ ਜੀ ਬਾਣੀ ਵਿੱਚ ਇਹ ਲਿਖਿਆ ਜੀ, ਬਾਣੀ ਤਾਂ ਆਹ ਕਹਿੰਦੀ ਹੈ, ਬਾਣੀ ਵਿੱਚ ਕਿ ਵਾਹਿਗੁਰੂ ਹੈ ਨਹੀਂ, ਸ਼ਬਦ ਹੀ ਹੈ ਨਹੀਂ ਅਕੇਲਾ। ਵਾਹਿਗੁਰੂ ਗੁਰੂ ਮੰਤਰ ਹੈ ਜਪ ਹਉਮੈ ਖੋਈ, ਕਿੱਥੇ ਲਿਖਿਆ ਹੈ ਫਿਰ? ਮੈਨੂੰ ਦੱਸੋ, ਬਾਣੀ ਵਿੱਚ ਲਿਖਿਆ ਨਹੀਂ? ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ, ਬਾਣੀ ਅੰਮ੍ਰਿਤ ਸਾਰੇ ਲਿਖਿਆ ਨਹੀਂ ਇਹ ਬਾਣੀ ਵਿੱਚ? ਲਿਖਿਆ ਨਾ, ਤੇ ਫਿਰ ਅਸੀਂ ਕਿਉਂ ਤੋੜਦੇ ਹਾਂ ਜਦੋਂ ਅੰਮ੍ਰਿਤ ਸਾਰੇ ਲਿਖਿਆ ਹੈਗਾ? ਫਿਰ ਅਸੀਂ ਸਾਰਾ ਕੁਝ ਮੰਗਾਂਗੇ ਇੱਥੋਂ। ਅੱਗੇ ਗੁਰੂ ਕੋਲੋਂ ਕੁਝ ਨਹੀਂ ਮੰਗ ਸਕਦੇ ਤੁਸੀਂ, ਕਿਉਂ ਨਹੀਂ ਮੰਗ ਸਕਦੇ? ਕਿਹਦੇ ਕੋਲੋਂ ਮੰਗਾਂਗੇ? ਸਾਡਾ ਗੁਰੂ ਕੌਣ ਆ? ਦੱਦਾ ਦਾਤਾ ਇੱਕ ਹੈ ਸਭ ਕੋ ਦੇਵਨਹਾਰ। ਜਦੋਂ ਲਿਖਿਆ ਵੀ ਬਾਣੀ ਵਿੱਚ ਲਿਖਿਆ ਨਾ, ਦੱਦਾ ਦਾਤਾ ਇੱਕ ਹੈ ਸਭ ਕੋ ਦੇਵਨਹਾਰ, ਦਿੰਦਾ ਸਾਰਿਆਂ ਨੂੰ, ਤੇ ਫਿਰ ਅਸੀਂ ਗੁਰੂ ਕੋਲੋਂ ਮੰਗਾਂਗੇ, ਕਿਹਦੇ ਕੋਲੋਂ ਮੰਗਾਂਗੇ? ਅਸੀਂ ਬਾਬੇ ਕੋਲੋਂ ਮੰਗਾਂਗੇ। ਸਾਡੇ ਬਾਬਿਆਂ ਨੇ ਸਾਨੂੰ ਦੁਬਿਧਾ ਵਿੱਚ ਪਾਇਆ ਕਿ ਬਾਣੀ ਕੁਛ ਨਹੀਂ ਦਿੰਦੀ। ਦਿੰਦੀ ਕਿਉਂ ਨਹੀਂ? ਸਾਰਾ ਕੁਝ ਦਿੰਦੀ ਹੈ, ਪਰ ਸਾਨੂੰ ਤੋੜਿਆ ਗਿਆ ਹੈਗਾ। ਸਾਨੂੰ ਇਹ ਚੀਜ਼ਾਂ ਨਾਲੋਂ ਤੋੜਿਆ ਗਿਆ ਹੈਗਾ। ਹਰੇਕ ਬੰਦਾ ਬਿਆਨ ਦੇ ਦਿੰਦਾ, ਹਰੇਕ ਕਥਾਵਾਚਕ ਆਪਣੇ ਸਟੇਜ ਤੋਂ ਬਿਆਨ ਕਰਦਾ ਕਿ ਜੀ ਗਿਆਨ ਦੇ ਲਈ ਬਾਣੀ ਨੂੰ ਪੜ੍ਹੋ, ਗਿਆਨ ਸਾਡੇ ਜੀਵਨ ਦੀ ਜਾਂਚ ਆ ਗਈ।
ਹਾਂ, ਅਸੀਂ ਬਾਣੀ ਦੇ ਆਧਾਰ ਤੇ ਚੱਲਣਾ, ਮੈਂ ਨਹੀਂ ਕਹਿੰਦਾ ਨਾ ਚੱਲੋ, ਅਸੀਂ ਬਾਣੀ ਨੂੰ ਆਪਣੇ ਅੰਦਰ ਮੰਨ ਕੇ ਚੱਲਣਾ ਵੀ ਬਾਣੀ ਕੀ ਕਹਿੰਦੀ ਹੈ ਸਾਨੂੰ। ਤੇ ਫਿਰ ਇਹ ਵੀ ਨਾ ਨਾ ਸਮਝੋ ਵੀ ਇਕੱਲਾ ਇਹ ਗਿਆਨ ਹੀ ਹੈ, ਗਿਆਨ ਨਹੀਂ, ਸਾਡਾ ਗੁਰੂ ਹੈ। ਇਹ ਤੋਂ ਬਿਨਾਂ ਅਸੀਂ ਕੱਖ ਦੇ ਨਹੀਂਗੇ, ਇਹ ਤੋਂ ਬਿਨਾਂ ਪੱਤਾ ਨਹੀਂ ਹਿਲਦਾ। ਤੇ ਅਸੀਂ ਸਾਹ ਲਈ ਜਾਂਦੇ ਨਾ, ਇਹ ਤੋਂ ਬਿਨਾਂ ਨਹੀਂ ਲਏ, ਇਹਨੇ ਸਾਨੂੰ ਦਿੱਤੇ ਨੇ। ਪਰ ਅਸੀਂ ਅਸੀਂ ਇਹਨੂੰ ਗਿਆਨ ਦਾ ਸੋਮਾ ਬਣਾਤਾ। ਸਾਡੇ ਕਥਾਵਾਚਕ ਵਿੱਚ ਤਾਂ ਕਹਿੰਦੇ ਭਾਈ ਇਹਨਾਂ ਕੋ ਦੁਬਿਧਾ ਵਿੱਚ ਪਾਈ ਜਾਂਦੇ ਨੇ, ਅਖੇ ਸਿੱਖ ਹੀ ਨਹੀਂ ਬਣੇ ਲੈ ਤੁਸੀਂ। ਸਾਨੂੰ ਜਿਨ੍ਹਾਂ ਨੇ ਸਿਰ ਘੋਨੇ ਮੋਨੇ ਕਰਾਏ ਨੇ ਨਾ, ਉਹਨਾਂ ਨੂੰ ਕੀ ਪਤਾ ਸਿੱਖੀ ਕੀ ਹੁੰਦੀ ਹੈ। ਸਾਨੂੰ ਉਹੀ ਕਹਿੰਦੇ ਨੇ ਕਿ ਤੁਸੀਂ ਸਿੱਖ ਹੋ, ਤੁਸੀਂ ਸਿੱਖ ਨਹੀਂ ਬਣੇ ਲੈ ਕੇ ਗਾਤਰਾ ਪਾ ਕੇ ਕਿਹੜਾ ਸਿੱਖ ਬਣ ਜਾਂਦਾ? ਫਿਰ ਹੋਰ ਕਿਵੇਂ ਸਿੱਖ ਬਣਦਾ ਤੁਸੀਂ ਦੱਸ ਦਿਓ। ਕਿਹੜੇ ਦੁੱਧ ਨਾਲ ਨਹਾਤੇ ਹੋ ਤੁਸੀਂ ਉਹ ਦੱਸ ਦਿਓ, ਅਸੀਂ ਵੀ ਨਹਾ ਲਾਂਗੇ ਉਹਦੇ ਵਿੱਚ। ਅਖੇ ਗਾਤਰਾ ਪਾ ਕੇ ਸਿੱਖ ਨਹੀਂ ਬਣਦਾ, ਫਿਰ ਬਣਦੇ ਕਿਵੇਂ ਨੇ ਉਹ ਦੱਸ ਦਿਓ ਸਾਨੂੰ, ਕਿਹੜੇ ਸਿੱਖ ਬਣਦੇ? ਐਵੇਂ ਐਵੇਂ ਸਵਾਲ ਕਰੀ ਜਾਂਦੇ ਨੇ ਸਾਡੇ ਤੇ। ਹਾਂ, ਦੋ ਚਾਰ ਹੁੰਦੇ ਨੇ, ਹਰੇਕ ਦੇ ਵਿੱਚ ਨੇ, ਕਿੱਥੇ ਨਹੀਂ ਗੇ, ਹਰੇਕ ਵਿੱਚ ਘਾਟ ਹੁੰਦੀ ਆ, ਪਰ ਦੋ ਚਾਰ ਦੇ ਨਾਲ ਹਰੇਕ ਨੂੰ ਨਾ ਉਹ ਕਰੋ। ਇਹਨਾਂ ਨੇ ਤਾਂ ਬਾਬੇ ਨਾਨਕ ਦੇ ਰੋੜੇ ਮਾਰਿਆ ਕਿ ਸਾਡਾ ਗੁਰੂ ਨੇ ਕਿ ਕੌਣ ਹੈ, ਭੂਤਨਾ ਬੇਤਾਲਾ ਹੈ, ਭੂਤਨਾ ਕਿਹਾ ਗਿਆ ਗਾ। ਤੇ ਅੱਜ ਵੀ ਸਾਨੂੰ ਕਹਿੰਦੇ ਨੇ ਨਾ, ਸਿੱਖਾਂ ਨੂੰ ਕਿਹਾ ਜਾਂਦਾ ਕਿ ਤਾਂ ਜੀ ਬਾਬਿਆਂ ਦੇ ਚੌਕੀਆਂ ਭਰਦੇ ਨੇ, ਭਰਦੇ ਹੋਣਗੇ, ਬਹੁਤ ਭਰਦੇ ਨੇ, ਪਰ ਹਰੇਕ ਨਹੀਂ ਇੱਕੋ ਜਿਹਾ ਹੁੰਦਾ। ਹਰੇਕ ਤੇ ਉਹੀ ਉਹੀ ਉਂਗਲ ਹਰੇਕ ਤੇ ਨਹੀਂ ਉਠਾਈ ਜਾਂਦੀ, ਹਰੇਕ ਨੂੰ ਇੱਕ ਸੂਈ ਦੇ ਨੱਕੇ ਵਿੱਚ ਨਹੀਂ ਲੰਘਾਇਆ ਜਾਂਦਾ, ਪਰ ਬਾਣੀ ਹਰੇਕ ਨੂੰ ਇੱਕੋ ਉਪਦੇਸ਼ ਦਿੰਦੀ ਆ। ਅੱਜ ਅਸੀਂ ਹਰੇਕ ਬੰਦਾ ਉੱਠ ਕੇ ਬਿਆਨ ਦਿੰਦਾ ਜੀ ਆਏ ਆਏ ਤੈਨੂੰ ਜੇ ਬੁੱਧੀ ਦਿੱਤੀ ਰੱਬ ਨੇ ਤਾਂ ਤੂੰ ਪੜ੍ਹ ਰਿਹਾ। ਓਕੇ, ਸਾਨੂੰ ਲੋਕ ਸਵਾਲ ਕਰਦੇ ਨੇ ਬੋਦੀਆਂ ਵਾਲੇ ਜਿਨ੍ਹਾਂ ਦੇ ਘੋਨੇ ਮੋਨੇ ਸਿਰ ਅੱਗੇ ਅੰਮ੍ਰਿਤ ਛਕਣ ਨਾਲ ਕਿਹੜਾ ਜ਼ਿਆਦਾ ਸਿੱਖ ਹੋ ਜਾਂਦਾ। ਪੜ੍ਹੋ ਇਤਿਹਾਸ ਬਾਬੇ ਭਗਤੂ ਦਾ। ਭਗਤੂ ਦੇ ਦੋ ਪੁੱਤਰ ਸੀ, ਗੌਰਾ ਤੇ ਜਿਉਣਾ। ਗੌਰੇ ਦਾ ਪੁੱਤਰ, ਚਾਰ ਪੁੱਤਰ ਸੀਗੇ ਗੌਰੇ ਦੇ, ਚਾਰਾਂ ਦੇ ਵਿੱਚ ਇੱਕ ਪੁੱਤਰ ਸੀ ਦਿਆਲਦਾਸ। ਸਾਰਿਆਂ ਨੇ ਅੰਮ੍ਰਿਤ ਛਕ ਲਿਆ, ਇਕੱਲੇ ਦਿਆਲਦਾਸ ਨੇ ਟਾਲਾ ਵੱਟ ਲਿਆ। ਗੁਰੂ ਕੋਲ, ਗੁਰੂ ਨੇ ਤਲਵੰਡੀ ਸਾਬੋ ਅੰਮ੍ਰਿਤ ਛਕਾਇਆ ਸੀ, ਗੁਰੂ ਕੋਲੋਂ ਮੁੱਖ ਵੱਟ ਲਿਆ, ਟਾਲਾ ਕਰਦਾ ਰਿਹਾ। ਗੁਰੂ ਕਹਿੰਦਾ ਭਾਈ ਅੰਮ੍ਰਿਤ ਛਕ ਲੈ, ਛਕਿਆ ਨਹੀਂ, ਮੂੰਹ ਪਾਸੇ ਕਰ ਲਿਆ ਗੁਰੂ ਨੇ। ਫਿਰ ਮਿੰਨਤਾਂ ਕਰਦਾ ਫਿਰੇ। ਤੇ ਅੱਜ ਜਿਹੜੇ ਘੋਨੇ ਮੋਨੇ ਨੇ ਸਾਨੂੰ ਕਹਿੰਦੇ ਨੇ ਅੰਮ੍ਰਿਤ ਛਕ ਕੇ ਕੀ ਹੋ ਜੂ, ਅਸੀਂ ਤਾਂ ਉਹੀ ਬਾਣੀ ਪੜ੍ਹ ਲੈਂਦੇ ਆਗੇ। ਜੇ ਉਹੀ ਬਾਣੀ ਪੜ੍ਹਨਾ ਗੱਲ ਹੁੰਦੀ ਨਾ ਤਾਂ ਦਿਆਲਦਾਸ ਨੂੰ ਪਤਾ ਲੱਗ ਜਾਂਦਾ, ਰੋਂਦਾ ਨਹੀਂ ਸੀ ਉਹ। ਜਦੋਂ ਭੁੱਚੋ ਰਹਿੰਦਾ ਹੁੰਦਾ ਸੀਗਾ, ਭੁੱਚੋ ਲਵੇਰੀ ਸਰ ਗੁਰਦੁਆਰਾ ਬਣਿਆ ਵਾ ਨਾ, ਇਸ ਜਗ੍ਹਾ ਤੇ ਆਇਆ ਸੀਗਾ, ਮਿੰਨਤਾਂ ਕਰਦਾ ਸੀ, ਕਹਿੰਦਾ ਜੀ ਮੈਨੂੰ ਬਖਸ਼ ਲਓ। ਦਿਆਲਦਾਸ ਨੇ ਕਿਹਾ ਸੀ, ਕਹਿੰਦਾ ਮੈਨੂੰ ਅੰਮ੍ਰਿਤ ਦੀ ਦਾਤ ਦੇ ਦਿਓ। ਤੇ ਦਾਤ ਕਿਦੋਂ ਕਿੱਥੇ ਜਾ ਕੇ ਮਿਲੀ ਹੈ, ਕਿੰਨੇ ਟਾਈਮ ਬਾਅਦ ਰੋਣ ਲੱਗ ਗਿਆ ਸੀਗਾ, ਚਰਨੀਂ ਡਿੱਗ ਪਿਆ ਸੀ। ਤੇ ਅੱਜ ਅਸੀਂ ਕਹਿੰਦੇ ਆ ਭਾਈ ਅੰਮ੍ਰਿਤ ਛਕਣ ਦੀ ਕੀ ਲੋੜ ਹੈ। ਸਾਨੂੰ ਜਿਨ੍ਹਾਂ ਦੇ ਮੂੰਹ ਸਿਰ ਰੜੇ ਕਢਾਏ ਵੇ ਨਾ, ਉਹੀ ਸਾਨੂੰ ਕਹਿੰਦੇ ਨੇ ਵੀ ਅੰਮ੍ਰਿਤ ਛਕ ਕੇ ਕੀ ਹੋ ਜਾਊਗਾ। ਸਾਨੂੰ ਗੁਰੂ ਨੇ ਦਾਤ ਬਖਸ਼ੀ ਹੈ ਨਾ, ਗੁਰੂ ਵਾਲੇ ਬਣਾਇਆਗਾ ਤੇ ਕਿਸੇ ਗੱਲੋਂ ਹੀ ਬਣਾਇਆ, ਕਿਸੇ ਗੱਲੋਂ ਹੀ ਅੰਮ੍ਰਿਤ ਛਕਾਇਆ ਸੀਗਾ। ਜੇ ਐਂ ਪਤਾ ਹੁੰਦਾ ਨਾ ਵੀ ਹਰੇਕ ਦੇ ਵਿੱਚ ਸਿੱਖੀ ਆ, ਹਰੇਕ ਦੇ ਵਿੱਚ ਨਹੀਂ ਆਉਂਦੀ, ਇਹ ਇਹ ਦਾਖਲਾ ਲੈਣਾ ਪੈਂਦਾ।
ਕਿਸੇ ਸਕੂਲ ਦੇ ਵਿੱਚ ਭਰਤੀ ਹੋਵੋਗੇ ਨਾ, ਸਕੂਲ ਦੇ ਵਿੱਚ ਭਰਤੀ ਤੁਸੀਂ ਐ ਨਹੀਂ ਹਰੇ ਤੇ ਲੀੜੇ ਪਾ ਕੇ ਵਗ ਜਾਓਗੇ। ਉੱਥੋਂ ਦੀ ਯੂਨੀਫਾਰਮ ਹੁੰਦੀ, ਉੱਥੋਂ ਦੇ ਰੂਲ ਐਂਡ ਰੈਗੂਲੇਸ਼ਨ ਹੁੰਦੇ ਨੇ। ਤੇ ਸਾਡੇ ਧਰਮ ਦੇ ਵਿੱਚ ਸਾਡੀ ਫੌਜ ਆ, ਅਕਾਲ ਪੁਰਖ ਦੀ ਫੌਜ ਆ, ਤੇ ਸਾਡੇ ਵੀ ਰੂਲ ਐਂਡ ਰੈਗੂਲੇਸ਼ਨ ਨੇ। ਹਰੇਕ ਬੰਦਾ ਇਹਦੇ ਵਿੱਚ ਐਂਟਰ ਨਹੀਂ ਹੋ ਸਕਦਾ, ਹਰੇਕ ਬੰਦਾ ਕਿਰਪਾ ਨਹੀਂ ਲੈ ਸਕਦਾ ਗੁਰੂ ਦੀ। ਹਾਂ, ਬਾਣੀ ਪੜ੍ਹ ਸਕਦੇ ਨੇ, ਪਰ ਜਿੰਨੀ ਮਾਨਤਾ ਸਿੱਖ ਨੂੰ ਆ ਅੰਮ੍ਰਿਤ ਛਕੇ ਅੰਮ੍ਰਿਤਧਾਰੀ ਬੰਦੇ ਨੂੰ, ਉਨੀ ਮਾਨਤਾ ਉਹਨੂੰ ਨਹੀਂ ਮਿਲ ਸਕਦੀ। ਸਾਡੇ ਵੱਲ ਗੁਰੂ ਪਿੱਠ ਕਰੀ ਖੜਾ ਗਾ। ਇਤਿਹਾਸ ਪੜ੍ਹੋ, ਸਾਖੀ ਪੜ੍ਹੋ, ਤੁਹਾਨੂੰ ਪਤਾ ਲੱਗ ਜਾਊਗਾ। ਪਰ ਜਦੋਂ ਪੜ੍ਹਨੇ ਕੁਛ ਨਹੀਂ, ਬਸ ਦੋ ਚਾਰ ਪੰਕਤੀਆਂ ਪੜ੍ਹ ਲਈਆਂ ਜੀ, ਹਾਂ ਜੀ ਇਹ ਕਿਸੇ ਬਾਬੇ ਤੇ ਢੁੱਕਦੀ ਆ, ਉਸੇ ਬਾਬੇ ਦੇ ਵੈਰੀਂ ਪੈ ਜਾਂਦੇ ਆ, ਹਾਂ ਜੀ ਬਾਬਾ ਜੀ ਤੁਸੀਂ ਤੇ ਗਲਤ ਕਰਿਆ, ਅਸੀਂ ਐਂ ਪੜ੍ਹਦੇ ਆ, ਤੁਸੀਂ ਐਂ ਪੜ੍ਹਦੇ ਹੋ। ਕਿਸੇ ਨੂੰ ਇਤਿਹਾਸ ਦਾ ਕੁਛ ਨਹੀਂ ਪਤਾ। ਹਾਂ, ਹਰੇਕ ਦੁਬਿਧਾ ਚ ਪਾਉਣ ਨੂੰ ਫਿਰਦਾ ਸਾਨੂੰ, ਇਹ ਜੇ ਐਂ ਹੈ ਨਹੀਂ ਇਤਿਹਾਸ ਦੇ ਵਿੱਚ, ਆਹ ਹੈ ਨਹੀਂ, ਉਹ ਹੈ ਨਹੀਂ। ਅੱਜ ਸਾਨੂੰ ਸਾਡੇ ਜਵਾਕ ਸਵਾਲ ਕਰਦੇ ਨੇ ਵੀ ਅੱਜ ਬਾਬਾ ਦੀਪ ਸਿੰਘ ਬਿਨਾਂ ਸੀਸ ਤੋਂ ਕਿਵੇਂ ਲੜ ਗਿਆ, ਤੇ ਫਿਰ ਕੱਲ ਨੂੰ ਇਹ ਵੀ ਸਵਾਲ ਕਰਨਗੇ ਬਚਿੱਤਰ ਸਿੰਘ ਨੇ ਨਾਗਣੀਆਂ ਹਾਥੀ ਕਿਵੇਂ ਮਾਰਤਾ, ਉਹ ਤਾਂ ਮਾਰ ਹੀ ਨਹੀਂ ਸਕਦਾ। ਅਸੀਂ ਇਹਨਾਂ ਮਗਰ ਤੁਰੇ ਫਿਰਦੇ ਆਂ ਜੀ, ਸਾਨੂੰ ਇਤਿਹਾਸ ਨਹੀਂ ਪਤਾ, ਸਾਨੂੰ ਬਸ ਇੱਕ ਗੱਲ ਆ, ਅਸੀਂ ਆਹ ਕਰ ਲਾਂਗੇ ਜੀ, ਸਿੱਖੀ ਚ ਆਹ ਨਹੀਂ ਲਿਖਿਆ ਸਾਡੇ। ਅਸੀਂ ਉਹ ਪੁਆਇੰਟ ਭਾਲਦੇ ਹਾਂ ਜਿਹੜਾ ਸਿੱਖਾਂ ਤੇ ਢੁੱਕਦਾ ਹੋਵੇ ਵੀ ਇਹਨੂੰ ਨੀਵਾਂ ਕਿਵੇਂ ਦਿਖਾਈਏ, ਉਹ ਪੰਕਤੀ ਚੱਕਦੇ ਹਾਂ ਅਸੀਂ। ਗੁਣ ਵਾਲੀ ਕੋਈ ਪੰਕਤੀ ਨਹੀਂ ਚੱਕਦੇ, ਬਸ ਇਹ ਦੇਖਦੇ ਆ ਵੀ ਇੱਥੇ ਅਸੀਂ ਘਾਟ ਕੱਢਾਂਗੇ, ਆਹ ਪੰਕਤੀ ਇਹਨਾਂ 'ਚ ਢੁੱਕ ਗਈ, ਚਲੋ ਜੀ ਉਹ ਪੰਕਤੀ ਚੱਕਾਂਗੇ ਜਿਹੜੀ ਮੋਨੇ ਘੋਨੇ ਤੇ ਉੱਚਾ ਦਿਖਾਉਂਦੀ ਹੋਵੇ ਤੇ ਦੂਜਿਆਂ ਨੂੰ ਨੀਵਾਂ ਦਿਖਾਉਂਦੀ ਹੋਵੇ, ਇਹ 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 ਪੰਕਤੀ ਚੱਕਾਂਗੇ ਅਸੀਂ। ਆਹ ਚੀਜ਼ਾਂ ਸਾਡੇ ਵਿੱਚ ਵੜ ਗਈਆਂ, ਤਾਂ ਹੀ ਅਸੀਂ ਕਾਮਯਾਬ ਨਹੀਂ ਹੋ ਰਹੇ। ਸਾਡੀ ਕੌਮ ਨੇ ਸਾਨੂੰ ਮਾਰ ਮਾਰ ਦਿੱਤਾ। ਜਿਹੜੇ ਕਥਾਵਾਚਕ ਬਣੇ ਬੈਠੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਸਾਰੇ ਰੱਬ ਨਹੀਂ ਬਣ ਜਾਂਦੇ। ਬਾਣੀ ਪੜ੍ਹੀ ਆ, ਮੈਂ ਸਤਿਕਾਰ ਕਰਦਾ ਸਾਰਿਆਂ ਦਾ, ਬਾਣੀ ਪੜ੍ਹੀ ਆ, ਪਰ ਤੁਸੀਂ ਇਹ ਵੀ ਨਾ ਕਹੋ ਵੀ ਅੱਜ ਤੋਂ ਬਾਅਦ ਸਾਡਾ ਕੰਮ ਖਤਮ ਆ, ਵੀ ਅਸੀਂ ਤਾਂ ਜਮਾਂ ਉਤਲੇ ਲੈਵਲ ਤੇ ਵਗ ਗਏ। ਇਹ ਤਾਂ ਸਾਰੀ ਉਮਰ ਸਿੱਖੀ ਜਾਂਦਾ। ਬਾਬਾ ਨਾਨਕ ਖੁਦ ਰੂਪ ਸੀ, ਅਕਾਲ ਰੂਪ ਸੀ, ਉਹ ਤਾਂ ਆਪਦੇ ਆਪ ਨੂੰ ਦਾਸ ਕਹੀ ਗਿਆ ਤੇ ਅਸੀਂ ਵੱਡੇ ਰਾਜੇ ਬਣੇ ਬੈਠੇ ਆ। ਅਸੀਂ ਠੇਕਾ ਲਿਆ ਧਰਮ ਦਾ, ਬਾਣੀ ਪੜ੍ਹ ਕੇ ਅਸੀਂ ਕਹਿੰਦੇ ਆ ਭਾਈ ਸਾਡੇ ਉੱਪਰ ਕੋਈ ਵਿਆਖਿਆ ਨਹੀਂ ਕਰ ਸਕਦਾ। ਕਿਉਂ ਨਹੀਂ ਕਰ ਸਕਦਾ? ਸਾਰੇ ਕਰ ਸਕਦੇ ਨੇ। ਜਦੋਂ ਬਾਬਾ ਨਾਨਕ ਆਪਦੇ ਆਪ ਨੂੰ ਦਾਸ ਕਹਿੰਦਾ ਹੈਗਾ ਤੇ ਫਿਰ ਅਸੀਂ ਦਾਸ ਕਿਉਂ ਕਿਉਂ ਨਹੀਂ ਕਹਿਣ ਲੱਗੇ? ਹਾਂ, ਉੱਤੋਂ ਉੱਤੋਂ ਦੁਨੀਆ ਦੇ ਤੌਰ ਤੇ ਕਹੀ ਜਾਂਦੇ ਹਾਂ ਜੀ ਦਾਸ ਵੱਲੋਂ ਬੇਨਤੀ ਹੈ, ਪਰ ਕਥਾ ਦੇ ਵਿੱਚ ਜੀ ਸਾਡੇ ਨਾਲ ਚੈਲੰਜ ਆ ਜੀ, ਸਾਡੇ ਨਾਲ ਬਹਿ ਕੇ ਡਿਬੇਟ ਕਰੋ, ਕੋਈ ਵੀ ਕਰ ਸਕਦਾ। ਅਸੀਂ ਹੰਕਾਰੇ ਹੋਏ ਆਂਗੇ, ਬਾਣੀ ਪੜ੍ਹ ਕੇ ਹੰਕਾਰ ਆ ਗਿਆ ਸਾਡੇ ਵਿੱਚ। ਬੁੱਧੀ ਸਭ ਕੋਲੇ ਓਨੀ ਆ, ਵੱਧ ਘੱਟ ਕਿਸੇ ਨੂੰ ਨਹੀਂ ਦਿੱਤੀ ਰੱਬ ਨੇ, ਪਰ ਗੱਲ ਇਹ ਹੈ ਕਿ ਕਿਸੇ 'ਚ ਹੰਕਾਰ ਜ਼ਿਆਦਾ ਬੋਲ ਪੈਂਦਾ, ਕਿਸੇ 'ਚ ਬੋਲਦਾ ਨਹੀਂ। ਨਿਮਰਤਾ ਦੇ ਵਿੱਚ ਰਹਿ ਕੇ ਗੁਰੂ ਦਾ ਭਾਣਾ ਮੰਨਦੇ ਨੇ।